ਕੁਝ ਪਿਛਲੇ ਦਿਨਾਂ ਤੋਂ ਹਿਮਾਚਲ ਦੇ ਵਿੱਚ ਜ਼ਿਆਦਾ ਬਰਸਾਤ ਹੋਣ ਦੇ ਕਾਰਨ, ਉਹਦੇ ਨਾਲ ਨਾਲ ਪੰਜਾਬ ਵਿੱਚ ਵੀ ਲਗਾਤਾਰ ਬਰਸਾਤ ਹੋਣ ਦੇ ਕਾਰਨ ਪੰਜਾਬ ਦੇ ਕੁਝ ਹਲਕਿਆਂ ਦੇ ਵਿੱਚ ਜੋ ਫਲੱਡ ਆਇਆ ਹੈ, ਖਾਸ ਕਰਕੇ ਕਪੂਰਥਲਾ ਦੇ ਵਿੱਚ ਜੋ ਤੁਸੀ ਬਾਂਧ ਦੇ ਨਾਲ ਜਿੱਥੇ ਅੱਜ ਫਲੱਡ ਦੇਖਣ ਲਈ ਅਸੀਂ ਆਏ ਹਾਂ, ਕਿਉਂਕਿ ਇਹ ਸਾਰੀ ਕੁਦਰਤੀ ਪ੍ਰਮਾਤਮਾ ਦਾ ਭਾਣਾ ਹੈ, ਇੱਥੇ ਕਿਸੇ ਇਨਸਾਨ ਦਾ ਕੋਈ ਜ਼ੋਰ ਨਹੀਂ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਇਸ ਹਲਕੇ ਤੋਂ ਰਹਿਨੁਮਾਈ ਵੀ ਕਰਦੇ ਨੇ ਔਰ ਖਾਸ ਕਰਕੇ ਪਰਿਆਵਰਨ ਦੇ ਬਹੁਤ ਹੀ ਪ੍ਰੇਮੀ ਐਕਸਪਰਟ ਨੇ ਸੰਤ ਸੀਚੇਵਾਲ ਜੀ। ਉਹ ਲਗਾਤਾਰ ਪਹਿਲੇ ਦਿਨ ਤੋਂ ਜੋ ਵੀ ਫਲੱਡ ਆਇਆ ਹੈਗਾ, ਕਿਸੇ ਲੋਕਾਂ ਦਾ ਜਾਨੀ ਮਾਨੀ ਨੁਕਸਾਨ ਨਾ ਹੋਵੇ, ਉਸ ਨੂੰ ਬਚਾਅ ਕਰਨ ਲਈ ਲਗਾਤਾਰ ਪ੍ਰਯਾਸ ਕਰ ਰਹੇ ਨੇ, ਦਿਨ ਰਾਤ ਲੋਕਾਂ ਦੀ ਸੇਵਾ 'ਚ ਲੱਗੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਇਸ ਇਲਾਕੇ ਦੇ ਬਹੁਤ ਹੀ ਰਹਿਬਰ ਹੈਗੇ ਨੇ। ਔਰ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਤੁਸੀਂ ਸਾਰੇ ਜਾਣਦੇ ਹੋ ਕਿ ਲਗਾਤਾਰ ਜਦੋਂ ਦਾ ਫਲੱਡ ਆਇਆ ਹੈਗਾ, ਉਹ ਲਗਾਤਾਰ ਹਰ ਜ਼ਿਲ੍ਹੇ 'ਚ ਜਾ ਕੇ ਲੋਕਾਂ ਦੇ ਨਾਲ ਸੰਪਰਕ ਕਰ ਰਹੇ ਨੇ ਔਰ ਜਿਹੜੀ ਵੀ ਲੋਕਾਂ ਨੂੰ ਜ਼ਰੂਰਤ ਆ ਚੀਜ਼, ਚਾਹੇ ਰਾਸ਼ਨ ਹੈ, ਚਾਹੇ ਕੋਈ ਵੀ ਸਮੱਗਰੀ ਨੂੰ ਚਾਹੀਦੀ ਹੈ, ਉਹਦਾ ਪ੍ਰਸ਼ਾਸਨ ਥਰੂ ਇੰਤਜ਼ਾਮ ਕੀਤਾ ਜਾ ਰਿਹਾ ਹੈ। ਦੇਖੋ, ਇੱਥੋਂ ਤੱਕ ਹੋਇਆ ਕਿ ਪਹਿਲੀ ਵਾਰੀ ਉਹਨਾਂ ਨੇ, ਕਿਸੇ ਮੁੱਖ ਮੰਤਰੀ ਨੇ ਆਪਣਾ ਜੋ ਹੈਲੀਕਾਪਟਰ ਸਰਕਾਰੀ, ਉਹ ਵੀ ਲੋਕਾਂ ਨੂੰ ਸਪੁਰਦ ਕਰਤਾ ਹੈ ਕਿ ਲੋਕਾਂ ਦੇ ਵਾਸਤੇ ਰਾਸ਼ਨ ਪਹੁੰਚਾਉਣ ਵਾਸਤੇ, ਲੋਕਾਂ ਨੂੰ ਬਾਹਰ ਕੱਢਣ ਵਾਸਤੇ। ਸੋ ਇਸ ਜੋ ਪ੍ਰਸ਼ਾਸਨ ਹੈ, ਮੈਂ ਦੇਖਿਆ, ਸਭ ਨੂੰ ਮਿਲਿਆ ਕਿ ਤਕਰੀਬਨ ਜੋ ਹੈ ਇੱਥੇ ਕੋਈ ਵੀ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ ਔਰ ਸਾਰਾ ਹੀ ਬਚਾਅ ਹੋ ਗਿਆ, ਕਿਉਂਕਿ ਜੋ ਨੁਕਸਾਨ ਫਸਲਾਂ ਦਾ ਹੈ, ਚਾਹੇ ਘਰਾਂ ਦਾ ਹੈ, ਇਹ ਤੇ ਦੁਬਾਰਾ ਸਰਕਾਰਾਂ ਫੰਡ ਦੇ ਕੇ, ਕਿਉਂਕਿ ਇਹ ਬੜਾ ਦੁਖਦਾਈ ਹੁੰਦਾ ਵੈਸੇ ਤੇ ਕਿਸੇ ਦੇ ਘਰ ਨੂੰ ਡਿੱਗ ਜਾਣਾ, ਕਿਸੇ ਦੇ ਘਰ ਨੂੰ ਛੱਡ ਕੇ ਜਾਣਾ, ਇਹ ਕੋਈ ਆਸਾਨ ਕੰਮ ਨਹੀਂ ਹੁੰਦਾ। ਪਰ ਫਿਰ ਵੀ ਸਰਕਾਰਾਂ ਇਹਦੇ ਵਾਸਤੇ ਪੂਰਾ ਇੰਤਜ਼ਾਮ ਕਰ ਰਹੀਆਂ ਨੇ, ਪੂਰਾ ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇਗੀ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿੰਨੇ ਵੀ ਸਾਥੀ ਹੈਗੇ ਨੇ, ਖਾਸ ਕਰਕੇ ਐਨ ਜੀ ਓ, ਪਹਿਲੇ ਹੀ ਐਨ ਜੀ ਓ ਹਨ ਜੋ ਉਦਯੋਗਪਤੀ ਨੇ, ਸਾਰੇ ਸੰਤ ਸੀਚੇਵਾਲ ਜੀ ਮਹਾਰਾਜ ਜੀ ਦੇ ਕਹਿਣ ਦੇ ਉੱਪਰ ਉਹ ਸੇਵਾ ਕਰ ਰਹੇ ਨੇ। ਔਰ ਹੋਰ ਵੀ ਮੈਂ ਬੇਨਤੀ ਕਰਾਂਗਾ, ਜਿਹੜੇ ਹੋਰ ਰਹਿ ਵੀ ਗਏ ਨੇ ਉਹ ਵੀ, ਕਿਉਂਕਿ ਇਹ ਸਾਰੇ ਸਾਡੇ ਭੈਣ ਭਾਈ ਨੇ, ਸਾਡਾ ਇੱਕ ਪਰਿਵਾਰ ਹੈਗਾ, ਜਿਨ੍ਹਾਂ ਨੂੰ ਆਪਣੇ ਘਰ ਛੱਡ ਕੇ ਜਾਣਾ ਪੈ ਰਿਹਾ, ਉਹਨਾਂ ਦਾ ਪੂਰਾ ਉਹਨਾਂ ਦੀ ਹੈਲਪ ਕੀਤੀ ਜਾਵੇ, ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇ। ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ, ਉਹਨਾਂ ਵੱਲੋਂ ਪੂਰੀ ਗਰੰਟੀ ਹੈਗੀ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਰਿਆਂ ਨੂੰ ਜੋ ਵੀ ਨੁਕਸਾਨ ਹੋਏਗਾ ਉਹਦੀ ਭਰਪਾਈ ਕੀਤੀ ਜਾਵੇਗੀ। ਸੋ ਮੈਂ ਅਸ਼ੋਰ ਕਰਦਾ ਹਾਂ ਕਿ ਕਿਸੇ ਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਇਹ ਕੁਝ ਦਿਨਾਂ ਦੀ ਗੱਲ ਹੈਗੀ ਹੈ ਔਰ ਰਲ ਮਿਲ ਕੇ ਅਸੀਂ ਇਸ ਦੁੱਖ ਦੀ ਘੜੀ ਚੋਂ ਬਾਹਰ ਨਿਕਲੀਏ। ਜੋ ਫਲੱਡ ਆਇਆ, ਆਸਤਾ ਆਸਤਾ ਪਾਣੀ ਥੱਲੇ ਢਲ ਜਾਏਗਾ, ਪਰ ਇਸ ਸਮੇਂ ਜੋ ਸਾਨੂੰ ਲੋੜ ਹੈਗੀ ਹੈ ਆਪਣੇ ਸਾਥੀਆਂ ਦਾ ਸਹਿਯੋਗ ਦੇਣ ਦੀ, ਉਹਨਾਂ ਦੀ ਮਦਦ ਕਰਨ ਦੀ, ਉਹ ਅਸੀਂ ਵੱਧ ਚੜ੍ਹ ਕੇ ਕਰੀਏ ਤਾਂ ਕਿ ਸਾਡਾ ਕੋਈ ਵੀ ਭੈਣ ਭਾਈ ਜਿਹੜਾ ਹੈ ਕਿਸੇ ਦੀ ਜਾਨੀ ਨੁਕਸਾਨ ਨਾ ਹੋਵੇ।